PUBG ਵਿੱਚ ਆਪਟੀਮਸ ਪ੍ਰਾਈਮ ਲੈ ਕੇ ਓਨਾ ਹੀ ਨਜ਼ਾਰਾ ਆਉਂਦਾ ਏ, ਜਿਵੇਂ ਕਿਸੇ ਅੰਨ੍ਹੇ ਨੂੰ ਲਾਠੀ ਦਾ ਨਜ਼ਾਰਾ ਆਉਂਦਾ ਏ। ਭਾਈ ਜਾਨ, ਗੁੱਸਾ ਨਾ ਕਰਿਓ। ਮੁੰਡਾ ਦੀ ਖੱਖਰ ਨੂੰ ਹੱਥ ਪਾ ਕੇ ਭੱਜਿਆ ਨਹੀਂ ਜਾਂਦਾ ਮਾਲਕੋ। ਆਓ, ਤੁਹਾਡਾ ਮੱਕੂ ਦਾਣਾ ਇੱਥੇ ਹੀ ਠੱਪ ਦਿੰਨੇ ਆਂ। ਹੁਣ ਕਿੱਧਰ ਭੱਜੇਂਗਾ? ਭੱਜ ਹਾਂ, ਭੱਜ, ਭੱਜ, ਹੁਣ ਤੇ ਤੈਨੂੰ ਕਿਸੇ ਘਰ ਵੀ ਨਹੀਂ ਲੁਕਣ ਦਿੰਦਾ ਮੈਂ। ਆ ਲੈ, ਆ ਲੈ, ਇਹ ਮਹਾਰਾਜ, ਤੁਹਾਡਾ ਤੇ ਦੋਵਾਂ ਤਿੰਨਾਂ ਸੱਟਾਂ 'ਚ ਹੀ ਕੰਮ ਹੋ ਗਿਆ। ਉਹਦਾ ਸਾਥੀ ਵੀ ਆਪਣੀ ਇੱਜ਼ਤ ਬਚਾਉਣ ਦੇ ਕਰਕੇ ਮੇਰੇ ਨਾਲ ਜੂਝ ਹੀ ਪਿਆ। ਮਹਾਰਾਜ, ਤੁਸੀਂ ਤੇ ਐਵੇਂ ਹੀ ਨਾ, ਹੱਥ ਨਾ ਅੱਪੜੇ ਤੇ ਥੂਹ ਕੌੜੀ ਵਾਲੀ ਗੱਲ ਕਰਾ ਲਈ ਜੇ। ਲਓ ਮਹਾਰਾਜ, ਇਹ ਤੁਸੀਂ ਵੀ ਨੌਕ ਹੋ ਗਏ। ਆਹਾ, ਇਮੋਟ ਮਿਲ ਗਿਆ ਮੈਨੂੰ। ਊਹੂ, ਸਟਾਈਲ ਮਾਰ ਲਿਆ ਆਪਾਂ। ਲਓ ਜੀ, ਇਹਨਾਂ ਦਾ ਵੀ ਮੱਕੂ ਦਾਣਾ ਠੱਪਿਆ ਗਿਆ। ਗੋਲੀਆਂ ਕਿਹੜਾ ਕੰਜਰ ਮਾਰੀ ਜਾਂਦਾ ਮੈਨੂੰ। ਖੜ ਤੇਰੀ, ਦੇਖਦਾ ਵਾਂ ਇੱਧਰ ਉੱਧਰ। ਉਹ ਕਿਹੜਾ ਓਏ, ਅਕਲ ਮੌਤ ਹੈ ਕਿ ਨਹੀਂ ਤੈਨੂੰ? ਅੱਛਾ, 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 ਮਹਾਰਾਜ ਤੁਸੀਂ ਹੋ। ਤੁਹਾਨੂੰ ਵੇਖ ਕੇ ਭਾਜੀ ਇੱਕ ਨਾ ਮੈਨੂੰ ਪੰਜਾਬੀ ਦੀ ਬੜੀ ਖੂਬਸੂਰਤ ਸ਼ਾਇਰੀ ਯਾਦ ਆ ਗਈ। ਸ਼ਾਇਰ ਨੇ ਲਿਖਿਆ ਏ, ਕੋਠੇ ਤੇ ਕਾਂ ਮਾਹੀਆ, ਚਿੱਠੀ ਮੇਰੇ ਮਾਹੀਏ ਦੀ, ਵਿੱਚ ਬੋਲੇ ਮੇਰਾ ਨਾਂ ਮਾਹੀਆ। ਆਹਾ। ਓ ਗੰਡਾਸਾ ਪਹੁੰਚ ਨਹੀਂ ਰਿਹਾ ਭਾਈ ਜਾਨ। ਆਹਾ, ਚੇਲੇ ਨੂੰ ਭੇਜਿਆ ਜੇ, ਖੜ ਜਾ, ਤੇਰੇ ਚੇਲੇ ਦੀ ਵੀ ਐਸੀ ਤੈਸੀ। ਖੜ ਜਾ, ਮੈਨੂੰ ਕੋਈ ਸਕੀਮ ਲਾ ਲੈਣ ਦੇ, ਤੁਹਾਨੂੰ ਮੈਂ ਦੱਸਦਾ ਦੋਵਾਂ ਨੂੰ। ਵੇਖੀਂ ਕਿੱਦਾਂ ਲੰਮੇ ਪਾਉਣਾ, ਖੜ ਜਾ, ਮੈਨੂੰ ਇੱਥੇ ਸੋਚ ਲੈਣ ਦੇ ਕੁਛ। ਚੇਲਾ ਵੀ ਵੀਰ ਤੇਰਾ ਕਾਫੀ ਚੰਡਿਆ ਲੱਗਦਾ, ਜਿਹੜਾ ਮੌਤ ਦੇ ਮੂੰਹ ਚ ਆ। ਲੈ ਇੱਕ, ਦੋ ਵਾਰ ਵੀਰ, ਤੂੰ ਇੱਕ ਦੋ ਨਹੀਂ ਸਹਿਣੇ, ਠੀਕ ਆ। ਵੈਸੇ ਗੱਲ ਆ ਮਿੱਤਰਾ, ਦਮ ਹੈਗਾ, ਬੰਦਾ ਭੱਜਾ ਨਹੀਂ, ਲੌਕ ਹੁਣ ਹੋ ਗਿਆ। ਤੇ ਮਹਾਰਾਜ, ਤੁਹਾਡੇ ਗੁਰੂ ਸਾਹਿਬ ਕਿੱਥੇ ਨੇ? ਆਓ ਮਹਾਰਾਜ, ਤੁਸੀਂ ਕੋਠੇ ਤੇ ਕੀ ਕਰਨ ਦੇ ਜੇ? ਤੁਹਾਡਾ ਚੇਲਾ ਢਾਹ ਲਿਆ ਜੇ ਮੈਂ। ਆਹਾ ਹਾ, ਬੱਤਾ ਪੀਣ ਦਾ ਸਵਾਦ ਹੀ ਕੁਝ ਵੱਖਰਾ ਆਉਂਦਾ ਵਾ। ਤੇ ਬੱਤਾ ਪੀਣ ਦੇ ਨਾਲ ਨਾਲ ਮੈਂ ਉਡੀਕ ਕਰ ਰਿਹਾ ਵਾਂ, ਵੇਖਦੇ ਬੰਦੇ 'ਚ ਦਮ ਹੈਗਾ ਬਈ ਆ ਗਿਆ ਆ। ਇਹ ਆ ਲੈ ਮਰੇ, ਆ ਲੈ, ਲੈ, ਇੱਕ ਦੋ ਸੱਟਾਂ ਖਾਂਦਾ ਵਾਂ, ਭੱਜ ਤੂੰ ਫੇਰ ਅੱਗੇ ਲੱਗ ਕੇ ਜਾਨਾ ਵਾਂ। ਜੇ ਹਿੰਮਤ ਆ ਭਰਾਵਾ, ਰੁਕ ਕੇ ਮੁਕਾਬਲਾ ਕਰ, ਨਹੀਂ ਤੇ ਮੈਨੂੰ ਪਿੱਛੇ ਜਿਉਣ ਆਉਣ ਦਾ ਗਮ ਵੱਢ ਵੱਢ ਕੇ ਖਾਂਦਾ ਵਾ। ਤੂੰ ਤੇ ਭਰਾਵਾ ਐਂ ਲੁਕ ਜਾਂਦਾ ਘਰ ਦੇ ਅੰਦਰ, ਜਿਵੇਂ ਬਿੱਲੀ ਨੂੰ ਵੇਖ ਕੇ ਚੂਹਾ ਲੁਕਦਾ ਵਾ। ਛੱਡ ਮਰੇ। ਆਹਾ ਮਹਾਰਾਜ ਮੈਗਾਟਰੋਨ, ਸਤਿ ਸ੍ਰੀ ਅਕਾਲ। ਮਹਾਰਾਜ, ਬੜੇ ਦਿਨ ਹੋ ਗਏ ਤੁਹਾਡੇ ਨਾਲ ਛਿੱਤਰੋ ਛਿੱਤਰੀ ਹੋਇਆਂ ਨੂੰ। ਆਹਾ ਮਹਾਰਾਜ, ਪਿੱਛੇ ਕਿੱਥੇ ਭੱਜਦੇ ਜੇ? ਹੈਂ? ਅੱਜ ਜਾਂ ਤੇ ਫਿਰ ਤੂੰ ਨਹੀਂ ਤੇ ਜਾਂ ਫਿਰ ਤੂੰ ਹੀ ਨਹੀਂ। ਇਹ ਮੇਰਾ ਤਾਂ ਤੂੰ ਕੁਛ ਵਿਗਾੜ ਨਹੀਂ ਸਕਦਾ, ਅੱਗੇ ਲੱਗ ਕੇ ਭੱਜਦਾ ਵਾਂ ਮਾਮਾ। ਇਹ ਆ ਲੈ। ਲਓ ਮਹਾਰਾਜ, ਆਪਾਂ ਤੁਹਾਡੀ ਆਤਮਾ ਨੂੰ ਜਮਰਾਜ ਸਾਹਿਬ ਨਾਲ ਮਿਲਵਾ ਦਿੱਤਾ।